ਰੋਡ ਰੋਕ ਲਿਆ, ਕਦੇ ਟ੍ਰੇਨਾਂ ਰੋਕ ਲੀਆਂ, ਕਦੇ ਪਾਈਪਲਾਈਨ ਰੋਕ ਲਈ, ਇੱਥੋਂ ਤੱਕ ਆ ਗਏ ਕਿ ਹੁਣ ਸੱਸ ਨੂੰਹ ਦੀ ਲੜਾਈ 'ਚ ਵੀ ਆ ਗਏ। ਤਾਂ ਹੁਣ ਜਿਹੜੇ ਸਾਡੇ ਮਸਲੇ ਐ, ਭਾਵੇਂ ਉਹ ਕੇਂਦਰ ਦੇ ਨਾਲ ਹੋਣ, ਪੰਜਾਬ ਦੇ ਨਾਲ ਹੋਣ, ਸਾਡੇ ਮਸਲੇ ਸਰਕਾਰਾਂ ਨਾਲ ਨੇ, ਸਾਡੇ ਕੋਈ ਨਿੱਜੀ ਨਹੀਂ। ਤਾਂ ਅਸੀਂ ਭਰਾਵੋ ਆਪਦੇ ਹੱਕ ਲੈਣ ਲਈ, ਤੁਸੀਂ ਉਹਦੇ ਬੜੇ ਪਿੱਟੇ ਕਿ ਰਾਜਧਾਨੀ ਹੈ, ਦਿੱਲੀ ਦੇ ਵਿੱਚ ਕਿਸਾਨ ਆ ਰਹੇ ਨੇ, ਕਿਸਾਨਾਂ ਨੂੰ ਆਉਣਾ ਚਾਹੀਦਾ ਹੈ। ਅੱਜ ਉਹੀ ਮੁੱਖ ਮੰਤਰੀ ਭਗਵੰਤ ਮਾਨ ਚੰਡੀਗੜ੍ਹ ਨੂੰ ਸੀਲ ਕਰੀ ਬੈਠਾ ਹੈ। ਅੱਜ ਕਿਹੜੇ ਕਾਨੂੰਨ ਹੈ ਤੇਰੇ ਕੋਲੇ? ਅਸੀਂ ਅੱਜ ਵੀ ਨਿਖੇਧੀ ਕਰਦੇ ਹਾਂ, ਉਹ ਭਰਾ ਉਹਦੇ ਗਲਤੀ ਕਰ ਗਏ, ਜਿੱਦੇ ਸਾਡੇ ਤੇ ਗੋਲੇ ਵਰਦੇ ਸੀ ਉਹਦੇ ਬਿਆਨ ਦੇ ਰਹੇ ਸੀ ਕਿ ਅਸੀਂ ਤਾਂ ਪਹਿਲਾਂ ਹੀ ਕਿਹਾ ਸੀ ਸਮਾਂ ਨਹੀਂ ਹੁਣ ਮੋਰਚਾ ਲਾਉਣਾ ਹੈ, ਪਰ ਸਾਡਾ ਸਮਾਂ ਵੀ ਠੀਕ ਸੀ, ਸਾਡਾ ਭਿੜਨਾ ਵੀ ਠੀਕ ਸੀ, ਅਸੀਂ ਸਰਕਾਰ ਨੂੰ ਟੇਬਲ ਤੇ ਲਿਆਏ। ਅੱਜ ਵੀ ਠੋਕ ਕੇ ਕਹਿੰਦੇ ਆ ਪੰਜਾਬ ਸਰਕਾਰ ਨੂੰ ਬਈ ਭੁਲੇਖੇ 'ਚ ਨਾ ਰਹੀਂ ਭਗਵੰਤ ਮਾਨਾ, ਉਹ ਤੂੰ ਉਹ ਕੇਂਦਰ ਨਾਲ ਕੁਛ ਨਹੀਂ ਜਾਣਾ, ਤੂੰ ਜੇ ਪੰਜਾਬ ਦੇ ਕਿਸਾਨਾਂ ਨਾਲ ਟੱਕਰੇਗਾ, ਤੂੰ ਇਹਨਾਂ ਨੂੰ ਰੋਕੇਗਾ, ਸਾਡੀਆਂ ਮੰਗਾਂ ਤੈਨੂੰ ਮੰਨਣੀਆਂ ਪੈਣੀਆਂ। ਅੱਜ ਵੀ ਸਾਡੀ ਸਲਾਹ ਉਹਨਾਂ ਸਾਥੀਆਂ ਨੂੰ ਕਿ ਮੀਟਿੰਗ ਕਰੋ, ਅੱਗੇ ਨੂੰ ਵਧੋ, ਕੋਈ ਗੱਲ ਨਹੀਂ, ਭਿੜੋ, ਭਿੜ ਕੇ ਬਣਾਵਾਂਗੇ ਮੰਗਾਂ। ਤਾਂ ਇਸ ਲਈ ਭਰਾਵੋ, ਜਿਹੜੇ ਹਾਲਾਤਾਂ ਦੇ ਵਿੱਚ ਖਾਸ ਕਰਕੇ ਸਾਡੇ ਦੋਨੇ ਫੋਰਮ ਚੱਲ ਰਹੇ ਨੇ, ਜਿਹੜੀਆਂ ਲੜਾਈਆਂ ਅਸੀਂ ਲੜ ਰਹੇ ਹਾਂ, ਬਹੁਤ ਲੋਕ ਐਮਐਸਪੀ ਗਰੰਟੀ ਕਾਨੂੰਨ ਦੇ ਖਿਲਾਫ ਬੋਲ ਰਹੇ ਨੇ, ਕਹਿੰਦੇ ਵੀ ਐਮਐਸਪੀ ਐਮਐਸਪੀ ਗਰੰਟੀ ਕਾਨੂੰਨ ਨਹੀਂ ਬਣਨਾ ਚਾਹੀਦਾ। ਅਸੀਂ ਉਹਨਾਂ ਲੋਕਾਂ ਨੂੰ ਕਹਿਤਾ, ਉਹ ਭਰਾਵੋ ਜਿਹੜੀਆਂ ਸਰਕਾਰਾਂ ਬੋਲਦੀਆਂ ਐ ਉਹਨਾਂ ਨਾਲ ਤਾਂ ਮੀਟਿੰਗ ਚੱਲ ਰਹੀ ਹੈ, ਉਹ ਕਿਸਾਨ ਆਗੂਆਂ ਦੇ ਬਿਆਨ ਨਹੀਂ ਆਉਣੇ ਚਾਹੀਦੇ ਕਿ ਐਮਐਸਪੀ ਨਹੀਂ ਚਾਹੀਦੀ। ਕੋਈ ਕਹਿੰਦਾ ਪੰਜਾਬ ਨੂੰ ਨੁਕਸਾਨ ਹੋ ਜੂ, ਕੋਈ ਕਹਿੰਦਾ ਹਰਿਆਣੇ ਨੂੰ ਨੁਕਸਾਨ ਹੋ ਜੂ। ਭਰਾਵੋ ਅਸੀਂ ਨੁਕਸਾਨ ਵੱਲ ਨਹੀਂ ਵਧੇ, ਅਸੀਂ ਉਹਨੂੰ ਗਰੰਟੀ ਲੈਣ ਵੱਲ ਵਧੇ ਹਾਂ। ਤੇਈ ਫਸਲਾਂ ਤੇ ਸਰਕਾਰ ਕਹਿੰਦੀ ਹੈ ਕਿ ਐਮਐਸਪੀ ਗਰੰਟੀ ਕਾਨੂੰਨ ਮਿਲਣਾ ਦਿੰਨੇ ਆ, ਐਮਐਸਪੀ ਦਿੰਨੇ ਆ। ਉਹ ਤੇਈ ਫਸਲਾਂ ਤੇ ਐਮਐਸਪੀ ਸਰਕਾਰ ਦੇ ਰਹੀ ਹੈ, ਸਾਡੀ ਉਹ ਮੰਗ ਨਹੀਂ, ਅਸੀਂ ਤਾਂ ਉਹਨੂੰ ਰੱਦ ਕਰਦੇ ਹਾਂ। ਸਾਰੀਆਂ ਕਿਸਾਨ ਜਥੇਬੰਦੀਆਂ ਰੱਦ ਕਰਦੀਆਂ ਕਿ ਘੱਟੋ ਘੱਟ ਸਮਰਥ ਮੁੱਲ ਚ ਕੀਤਾ ਵਾਧਾ ਸਾਨੂੰ ਮਨਜ਼ੂਰ ਨਹੀਂ, ਰੱਦ ਕਰਦੇ ਹਾਂ। ਉਹ ਜਿਹੜੀ ਗੱਲ ਨੂੰ ਰੱਦ ਕਰਦੇ ਹੋਈਏ ਉਹ ਸਾਡੀ ਮੰਗ ਕਿਵੇਂ ਬਣ ਗਈ ਕੱਲਿਆਂ ਦੀ? ਅਸੀਂ ਕਹਿੰਦੇ ਆ ਕਿ ਉਹਦੀ ਗਰੰਟੀ ਦਿਓ, ਅਸੀਂ ਕਹਿੰਦੇ ਆ ਕਾਨੂੰਨ ਤੋਂ ਭੱਜ ਨਾ ਜਾਵੇ ਸਰਕਾਰ, ਕਾਨੂੰਨ ਬਣਾਵੇ। ਇਹ ਫਸਲਾਂ ਤੋਂ ਭੱਜ ਰਹੀ ਆ ਖਰੀਦ ਤੋਂ, ਤਾਂ ਹੀ ਉਹ ਜੂੜ ਪਾਉਣ ਲੱਗਿਆ ਕਿ ਐਮਐਸਪੀ ਗਰੰਟੀ ਕਾਨੂੰਨ ਬਣੇ।
ਤਾਂ ਇਹ ਮੰਗ ਨੂੰ ਘੋਖੇ ਤੋਂ ਬਗੈਰ, ਪੜਤਾਲੇ ਤੋਂ ਬਗੈਰ ਇਹੋ ਜਿਹੇ ਬਿਆਨ ਦੇਣੇ, ਤਾਂ ਉਹ ਹਾਲਾਤ ਦੇ ਨਾਲ ਨਜਿੱਠਣਾ ਚਾਹੀਦਾ ਕਿ ਆ ਲੋਕਾਂ ਨੂੰ ਲੜਨਾ ਪੈਣਾ, ਆ ਲੋਕਾਂ ਨੂੰ ਮਰਨਾ ਪੈਣਾ, ਕਿ ਜੇ ਸਾਡੀਆਂ ਜ਼ਮੀਨਾਂ ਗਈਆਂ ਫਿਰ ਅਸੀਂ ਦੇਖ ਨਹੀਂ ਸਕਦੇ, ਤੁਹਾਨੂੰ ਲੜਨਾ ਪੈਣਾ। ਭਰਾਵੋ, ਅੱਜ ਪੂਰੇ ਭਾਰਤ ਦੇ ਵਿੱਚ, ਪੂਰੇ ਪੰਜਾਬ ਦੇ ਵਿੱਚ ਜਿਹੜਾ ਤੁਸੀਂ ਮੈਸੇਜ ਦਿੱਤਾ ਪੂਰੇ ਲੋਕਾਂ ਨੂੰ ਕਿ ਲੜ ਵੀ ਸਕਦੇ ਨੇ, ਇਹ ਮਰ ਵੀ ਸਕਦੇ ਨੇ, ਜਿਹੜਾ ਸਾਡਾ ਯੋਧਾ ਡੱਲੇਵਾਲ ਸਾਹਿਬ ਪ੍ਰਧਾਨ ਜੀ ਐਵੇਂ ਨਹੀਂ ਐਡੇ ਵੱਡੇ ਫੈਸਲਾ ਲਿਆ ਉਹਨਾਂ ਨੇ। ਉਹਨਾਂ ਨੂੰ ਤਸਵੀਰ ਦਿਸਦੀ ਆ ਪੂਰੇ ਭਾਰਤ ਦੀ ਕਿ ਸਾਡੇ ਕੋਲੇ ਜ਼ਮੀਨ ਨਹੀਂ ਰਹਿਣੀ, ਇਹਨਾਂ ਨੇ ਵੱਡੇ ਘਰਾਣਿਆਂ ਨੂੰ ਜ਼ਮੀਨ ਦੇਣੀ ਹੈ, ਉਹ ਜ਼ਮੀਨ ਜਾਣੀ ਕਿਵੇਂ ਆ? ਆ ਜਿਹੜੇ ਦਫ਼ਤਰਾਂ 'ਚ ਬੈਠ ਕੇ ਲੋਕ ਸਾਡੇ ਖਿਲਾਫ ਬੋਲਦੇ ਨੇ, ਉਹ ਭਰਾਵੋ ਸਾਨੂੰ ਇੱਕ ਗੱਲ ਦੱਸ ਦਿਓ, ਜੇ ਪੰਜਾਬ ਸਰਕਾਰ ਘਾਟੇ 'ਚ ਗਈ, ਆ ਦਫ਼ਤਰ ਸਾਡੇ ਟੈਕਸਾਂ 'ਚੋਂ ਬਣਾਏ ਹੋਏ, ਤਾਂ ਖਰੀਦਣੇ ਕਿਹਨੂੰ ਚਾਹੀਦੇ ਸੀ? ਉਹ ਬਿਜਲੀ ਬੋਰਡ ਖਰੀਦਣਾ ਕਿਹਨੂੰ ਚਾਹੀਦਾ ਸੀ? ਮਾਰਕਫੈੱਡ ਕਿਹਨੂੰ ਖਰੀਦਣਾ ਚਾਹੀਦਾ? ਤਾਂ ਕੇਂਦਰ ਸਰਕਾਰ ਨੂੰ ਖਰੀਦਣਾ ਚਾਹੀਦਾ ਸੀ। ਬਈ ਇਸ ਸਰਕਾਰ ਦੀ ਪਾਲਿਸੀ ਠੀਕ ਨਹੀਂ, ਪੰਜਾਬ ਸਰਕਾਰ ਨੇ ਖਰਚੇ ਵੱਧ ਕਰਤੇ, ਉਹ ਖਰੀਦਿਆ ਕਿਹਨੇ ਹੈ? ਪ੍ਰਾਈਵੇਟ ਬੰਦੇ ਨੇ। ਕੱਲਾ ਪੰਜਾਬ ਦੇ ਅਦਾਰੇ ਨਹੀਂ ਖਰੀਦੇ, ਕੇਂਦਰ ਦੇ ਵੱਡੇ ਅਦਾਰੇ ਜਿਹੜੇ ਰੇਲਵੇ ਵਰਗੇ, ਏਅਰਪੋਰਟਾਂ ਵਰਗੀਆਂ, ਤੁਸੀਂ ਸਾਰਾ ਕੁਝ ਵੇਚਤਾ। ਇਹਦਾ ਮਤਲਬ ਸਰਕਾਰਾਂ ਕੋਲੇ ਕੁਝ ਨਹੀਂ, ਕੇਂਦਰ ਸਰਕਾਰ ਕੋਲੇ ਪੈਸਾ ਨਹੀਂ, ਪੰਜਾਬ ਸਰਕਾਰ ਕੋਲੇ ਪੈਸਾ ਨਹੀਂ। ਆ ਲੋਕਾਂ ਤੇ ਜਿਹੜੇ ਤੁਸੀਂ ਕਹਿੰਦੇ ਹੋ ਕਿ ਖਰਚੇ ਵੱਧ ਕਰਦੇ ਨੇ, ਭਰਾਵੋ ਪੂਰੇ ਭਾਰਤ ਦੀ ਕਿਸਾਨੀ ਨੇ ਆਪਦੀ ਦਸਾਂ ਨੌਹਾਂ ਦੀ ਕਮਾਈ ਕਰਦੇ ਮਿਹਨਤ ਕਰਕੇ, ਜਿਹੜਾ ਸਾਡਾ ਪ੍ਰਧਾਨ ਮੰਤਰੀ ਬਾਹਰ ਜਾ ਕੇ ਝੋਲੀ ਅੱਡਦਾ ਹੁੰਦਾ ਸੀ, ਸਾਡੇ ਕਿਸਾਨਾਂ ਨੇ ਤਾਂ ਝੋਲੀ ਅੱਡਣੋਂ ਹਟਾਤਾ, ਪੂਰੇ ਭਾਰਤ 'ਚ ਅਨਾਜ ਪੈਦਾ ਕਰਤਾ, ਤੇ ਸਾਡੇ ਪ੍ਰਧਾਨ ਮੰਤਰੀ ਨੂੰ ਅੱਜ ਦੇ ਨੂੰ ਅਨਾਜ ਧਰਨ ਨੂੰ ਥਾਂ ਨਹੀਂ ਮਿਲਦਾ। ਅਸੀਂ ਤਾਂ ਆਪਦੀ ਮਿਹਨਤ, ਆਪਦਾ ਕੰਮ ਪੂਰਾ ਕਰਕੇ ਵਿਖਾਤਾ। ਆ ਸੋਥੋਂ ਸਰਕਾਰੀ ਅਦਾਰੇ ਨਹੀਂ ਬਚੇ, ਤੁਸੀਂ ਉਹ ਅਡਾਨੀਆਂ ਅੰਬਾਨੀਆਂ ਮੂਹਰੇ ਗੋਡੇ ਟੇਕ ਤੇ ਅੱਜ ਸਾਰਾ ਕੁਝ ਵੇਚ ਕੇ ਭਰਾਵੋ ਕੱਲੀ ਜ਼ਮੀਨ ਰਹਿ ਗਈ ਸਾਡੀ। ਤੁਸੀਂ ਇਸ ਤੇ ਵੀ ਬੋਲਦੇ ਹੋ ਖਿਲਾਫ ਕਿ ਐਮਐਸਪੀ ਗਰੰਟੀ ਕਾਨੂੰਨ ਨਹੀਂ ਬਣਨਾ ਚਾਹੀਦਾ, ਕਿਸਾਨਾਂ ਨੂੰ ਬਹੁਤ ਭਾਅ ਮਿਲ ਰਹੇ ਨੇ। ਤਾਂ ਧਿਆਨ ਕਰਿਓ, ਜਿਹੜੀ ਸੋਨੂੰ ਨੌਕਰੀਆਂ ਮਿਲ ਰਹੀਆਂ ਨੇ, ਸੋਨੂੰ ਤਨਖਾਹਾਂ ਮਿਲ ਰਹੀਆਂ ਨੇ, ਤਾਂ ਜਦੋਂ ਪ੍ਰਾਈਵੇਟ ਬੰਦਾ ਆ ਗਿਆ, ਜਦੋਂ ਉਹਨਾਂ ਨੇ ਰੋਡ ਲੈ ਲਏ, ਜਦੋਂ ਦਫ਼ਤਰ ਲੈ ਲਏ, ਸੋਨੂੰ ਵੀ ਫਿਰ ਪ੍ਰਾਈਵੇਟ ਨੌਕਰੀਆਂ ਕਰਨੀਆਂ ਪੈਣੀਆਂ। ਤੁਸੀਂ ਸਾਡੇ ਬੱਚੇ ਹੋ, ਘੱਟੋ ਘੱਟ ਤੁਹਾਡੇ ਕੋਲੇ ਅੰਕੜੇ ਨੇ, ਸਾਡੇ ਕੋਲੇ ਤਾਂ ਪੰਜਾਬੀ ਅੰਕੜੇ ਐ। ਅਸੀਂ ਕੋਈ ਰੇਟ ਨਹੀਂ ਮੰਗਦੇ। ਅਸੀਂ ਤਾਂ ਬਹੱਤਰ ਦੇ ਵਿੱਚ ਕਣਕ ਛਿਹੱਤਰ ਰੁਪਏ ਸੀ, ਅਸੀਂ ਤਾਂ ਕਹਿੰਦੇ ਛਿਹੱਤਰ ਰੁਪਏ ਇੱਕ ਕੁਇੰਟਲ ਵੇਚ ਕੇ ਦੋ ਹਜ਼ਾਰ ਇੱਟ ਆਉਂਦੀ ਸੀ, ਦੇ ਦਿਓ। ਅਸੀਂ ਨਹੀਂ ਮੰਗਦੇ। ਜੇ ਅਸੀਂ ਕਹੀਏ ਕਣਕ ਦਾ ਦਸ ਹਜ਼ਾਰ ਰੇਟ ਬਣਦਾ ਆ, ਸਾਰੇ ਬਾਬੂ ਬੁੜਕ ਉੱਠਣਗੇ ਵੀ ਕਿਸਾਨ ਭਾਅ ਵਾਲੇ ਮੰਗਦੇ ਆ। ਭਰਾਵੋ, ਤੋਂ ਦੋ ਕੁਇੰਟਲ, ਇੱਕ ਕੁਇੰਟਲ ਵੇਚ ਕੇ ਦੋ ਹਜ਼ਾਰ ਇੱਟ ਆਉਂਦੀ ਸੀ। ਅਸੀਂ ਕੀ ਮੰਗਦੇ ਆ? ਆ ਨਰਮੇ ਦਾ ਰੇਟ ਜੇ ਕੋਈ ਕਹਦੇ ਵੀ ਲੱਖ ਰੁਪਈਆ ਬਣਦਾ ਹੈ, ਤਾਂ ਕਿਸਾਨਾਂ ਨੂੰ ਕਮਲੇ ਕਹਿਣਗੇ। ਤਾਂ ਇੱਕੋ ਰੇਟ ਸੀ ਨਰਮੇ ਦਾ, ਸਿਉਣੇ ਦਾ। ਅੱਜ ਨਰਮਾ ਉੱਥੇ ਖੜਾ, ਸਿਉਣਾ ਲੱਖ ਤੋਂ ਟੱਪਿਆ ਹੋਇਆ। ਤਾਂ ਇਸ ਲਈ ਅਸੀਂ ਉਹਨਾਂ ਘਰਾਣਿਆਂ ਨਾਲ ਲੜਨ ਦੀ ਤਿਆਰੀ ਕਰ ਰਹੇ ਹਾਂ। ਅਸੀਂ ਕਹਿੰਦੇ ਸਾਡੀਆਂ ਜ਼ਮੀਨਾਂ ਲੈਣੀਆਂ ਉਹਨਾਂ ਨੇ, ਤਾਂ ਜ਼ਮੀਨਾਂ ਦੇ ਲਈ ਮਰਨਾ ਪੈਣਾ, ਭੁੱਖ ਹੜਤਾਲ ਤੇ ਬੈਠਣਾ ਪੈਣਾ। ਤਾਂ ਉਹ ਸਾਰੀ ਤਸਵੀਰ ਭਰਾਵੋ ਡੱਲੇਵਾਲ ਸਾਹਿਬ ਦੇ ਦਿਮਾਗ 'ਚ ਹੈ। ਐਵੇਂ ਨਹੀਂ ਡੱਲੇਵਾਲ ਸਾਹਿਬ ਬੈਠਾ, ਐਵੇਂ ਨਹੀਂ ਐਡਾ ਵੱਡਾ ਫੈਸਲਾ ਲੈਤਾ। ਹੁਣ ਉਸ ਫੈਸਲੇ ਤੇ।